ਗੁਰੂ ਦਾ ਸੀਸ ਲੈ ਕੇ ਰਾਤ ਰੁਕਿਆ। ਭਾਵੇਂ ਸਰੀਰ ਜਿਹੜਾ ਉਹ ਸ਼ਹੀਦ ਹੋ ਗਿਆ, ਪਰ ਉਸ ਧੋਬੀ ਨੇ ਗੁਰੂ ਸਾਹਿਬ ਜੀ ਦੇ ਸੀਸ ਦੇ ਦਰਸ਼ਨ ਕੀਤੇ। ਉਹਦੀ ਮਨ ਦੀ ਇੱਛਾ ਜਿਹੜੀ ਹੈ ਨਾ, ਉਹ ਪੂਰਨ ਕਰ। ਤੇ ਉਹ ਇੰਨਾ ਕੁ ਹੈਰਾਨ ਹੋਇਆ ਵੀ ਗੁਰੂ ਸਾਹਿਬ ਜੀ, ਤੁਸੀਂ ਵੀ ਜਾਣੀ ਜਾਣ, ਤੁਹਾਨੂੰ ਪੁਕਾਰਦੇ ਹਾਂ ਵੀ ਮੇਰੇ ਘਰ ਆਇਓ, ਤੇ ਤੁਸੀਂ ਉਹ ਇੱਛਾ ਪੂਰੀ ਕਰਤੀ, ਭਾਵੇਂ ਸ਼ਹੀਦੀ ਪਾ ਗਏ ਜੇ, ਪਰ ਆਪਣਾ ਸਰੀਰ ਦਾ ਜਿਹੜਾ ਦਰਸ਼ਨ ਹੈ ਉਹ ਮੈਂ ਆਪਣੇ ਅੱਖਾਂ ਦੇ ਨਾਲ, ਨੇਤਰਾਂ ਦੇ ਨਾਲ ਤੁਹਾਡਾ ਕਰ ਲਿਆ। ਇੱਥੋਂ ਤੱਕ ਗੁਰੂ ਜਿਹੜਾ ਆ, ਸਤਿਗੁਰ ਸਿੱਖ ਕੀ ਕਰੇ ਪ੍ਰਤਿਪਾਲ, ਸੇਵਕ ਕੋ ਗੁਰ ਸਦਾ ਦੇ, ਸਿੱਖ ਕੀ ਗੁਰ ਦੁਰਮਤ ਮਲ ਜਾਏ, ਗੁਰ ਬਚਨੀ ਪ੍ਰਣਾਮ। ਜਿਹੜੇ ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਕਾਟੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ। ਇਹ ਜਿਹੜਾ ਪਰ ਇਹ ਕਿ ਸਿੱਖ ਬਣ ਜਾਵੇ, ਗੁਰੂ ਦਾ ਡਰ ਨਾ ਛੱਡੇ, ਨਹੀਂ ਵੀ ਗੁਰੂ ਗੁਰੂ ਵੀ ਕਰੀ ਜਾਣਾ ਤੇ ਕੋਈ ਹੋਰ ਥਾਂ ਵੀ ਪੂਜੀ ਜਾਣੀ। ਫਿਰ ਜੇ ਗੁਰੂ ਦਾ ਹੋਇਆ ਤਾਂ ਸਿਰਫ ਗੁਰੂ ਦਾ ਹੀ, ਭਾਵੇਂ ਦੁੱਖ ਆਵੇ ਭਾਵੇਂ ਸੁੱਖ ਆਵੇ, ਫਿਰ ਦਰ ਨਹੀਂ ਛੱਡਣਾ, ਫਿਰ ਗੁਰੂ ਦਾ ਸਿੱਖ ਬਣਿਆ ਜਾਂਦਾ। ਇਹ ਨਹੀਂ ਕਿ ਦੁੱਖ ਆਇਆ ਤੇ ਆਖਣਾ ਕਿ ਹੋਰ ਕਿਸੇ ਥਾਂ ਤੋਂ ਜਾ ਕੇ ਆਪਾਂ ਆਪਣੇ ਦੁੱਖਾਂ ਦਾ ਹੱਲ ਕਰਾ ਲਈਏ। ਫਿਰ ਪ੍ਰਤਪਾਲਣਾ ਨਹੀਂ ਕਰਨਾ, ਫਿਰ ਹਲਤ ਪਲਤ ਨਹੀਂ ਸਵਾਰਨਾ, ਫਿਰ ਨਾਮ ਧਨ ਦੀ ਦਾਤ ਨਹੀਂ ਦਿੰਦਾ। ਇਹ ਤੇ ਗੁਰੂ ਦੇ ਅੱਗੇ ਵਿਕਦੀ ਹੈ ਤੇ ਫਿਰ ਉਹ ਹਲਤ ਪਲਤ ਸਵਾਰਦਾ। ਫਿਰ ਉਹ ਭਾਵੇਂ ਸ਼ਹੀਦ ਵੀ ਹੋ ਜਾਣ ਤੇ ਫਿਰ ਵੀ ਆਪਣੇ ਸਿੱਖ ਦੀ ਇੱਛਾ ਜਿਹੜੀ ਉਹ ਪੂਰੀ ਕਰਦਾ। ਇੰਨੀਆਂ ਬੇਨਤੀਆਂ ਪ੍ਰਵਾਨ ਜੀ।